ਕਿਸਾਨਾਂ ਵੱਲੋਂ ਫਿਰ ਤੋਂ ਇੱਕ ਵਾਰ ਐਲਾਨ ਕਰ ਦਿੱਤਾ ਗਿਆ ਕਿ ਸ਼ੰਭੂ ਬਾਰਡਰ ਖੁੱਲ੍ਹਣ ਤੋਂ ਬਾਅਦ ਦਿੱਲੀ ਜਾਇਆ ਜਾਵੇਗਾ। ਉਸ ਤੋਂ ਪਹਿਲਾਂ ਕੱਲ੍ਹ ਦੋ ਦਿਨ ਦਾ ਪਲਾਨ ਜਿਹੜਾ ਉਹ ਅੰਬਾਲੇ ਦਾ ਰੱਖਿਆ ਗਿਆ। Navdeep Jalbera ਦੀ ਰਿਹਾਈ ਦੀ ਮੰਗ ਨੂੰ ਲੈ ਕੇ ਐਸਪੀ ਦਫ਼ਤਰ ਜਿਹੜਾ ਹੈ ਉਹ ਘੇਰਿਆ ਜਾਵੇਗਾ। ਤਾਂ ਫੂਲ ਸਾਹਿਬ, ਪਲੈਨਿੰਗ ਕੀ ਹੈ ਕੱਲ੍ਹ ਦੀ, ਖਾਸ ਤੌਰ ਤੇ ਅੰਬਾਲੇ ਦੇ ਵਿੱਚ ਕਿਸ ਤਰੀਕੇ ਨਾਲ ਪ੍ਰਦਰਸ਼ਨ ਕਰੋਗੇ?
ਇਹ ਜੀ ਸਾਡਾ ਕੋਈ ਪਹਿਲਾਂ ਦੀ ਅਨਾਉਂਸ ਕੀਤਾ, ਲਗਭਗ ਵੀਹ ਦਿਨ ਪਹਿਲਾਂ ਦਾ, ਵੀ ਅਸੀਂ ਉਹਦੀ ਜਿਹੜੇ ਝੂਠੇ ਕੇਸ ਦੇ ਵਿੱਚ ਉਹਦੀ ਗ੍ਰਿਫਤਾਰੀ ਕੀਤੀ ਹੈ ਤੇ ਉਸ ਤੋਂ ਬਾਅਦ ਉਹਦੇ ਤੇ ਥਰਡ ਡਿਗਰੀ ਟੌਰਚਰ ਕੀਤਾ ਹੈ। ਇਹ ਸਾਰਾ ਅਸੀਂ ਉਹ ਜਿਹੜੀਆਂ ਇੰਟਰਵਿਊਆਂ ਵੀ ਉਹਦੇ ਪਰਿਵਾਰ ਦੀਆਂ, ਉਹਦੀ ਮਾਤਾ ਦੀਆਂ, ਜੋ ਇੰਟਰ ਉਹਦੇ ਨਾਲ ਇੰਟਰਵਿਊ ਕਰਕੇ ਆਏ ਆ, ਮੁਲਾਕਾਤ ਕਰਕੇ ਆਏ ਆ ਜੇਲ੍ਹ 'ਚ, ਉਹਨਾਂ ਸਾਰਿਆਂ ਦੀਆਂ ਇੰਟਰਵਿਊਆਂ ਤੁਸੀਂ ਵੇਖੀਆਂ ਹੋਣਗੀਆਂ। ਸੋ ਇਸ ਕਰਕੇ ਅਸੀਂ ਇਹ ਪ੍ਰੋਟੈਸਟ ਹੀ ਆ ਸਾਡਾ ਵੀ ਉਹ ਕੋਈ ਮੁਜਰਮ ਨਹੀਂ, ਅਖਲਾਕੀ ਮੁਜਰਮ ਨਹੀਂ, ਤੇ ਨਾ ਉਹਦੇ ਤੇ ਕੋਈ ਉਹਨੇ ਕੋਈ ਅਖਲਾਕੀ ਜੁਰਮ ਕੀਤਾ। ਉਹਨੇ ਕੋਈ ਜੁਰਮ ਕੀਤਾ ਇਹਨਾਂ ਦੇ ਸ਼ਬਦਾਂ ਦੇ ਵਿੱਚ ਵੀ ਉਹਨਾਂ ਨੇ ਕਿਸਾਨਾਂ ਨੂੰ ਅੰਦੋਲਨ ਦੇ ਵਿੱਚ ਲਾਮਬੰਦ ਕੀਤਾ। ਪਹਿਲਾਂ ਵਾਲੇ ਦਿੱਲੀ ਅੰਦੋਲਨ ਦੇ ਵਿੱਚ ਵੀ ਵਾਟਰ ਕੈਨਨ ਵਾਲੇ, ਵਾਟਰ ਜਿਹੜਾ ਕੈਨਨ ਵਾਲਾ ਮੁੰਡੇ ਦੇ ਬੁਆਏ ਦੇ ਤੌਰ ਤੇ ਉਹ ਹੀਰੋ ਬਣਿਆ ਸੀ, ਤੇ ਹੁਣ ਵੀ ਉਹਨੇ ਆਹ ਜਿਹੜਾ ਤੇਰਾਂ ਫਰਵਰੀ ਤੋਂ ਸ਼ੁਰੂ ਹੋਇਆ ਇਹਦੇ 'ਚ ਵੀ ਕੀਤਾ। ਇਸ ਕਰਕੇ ਵੀ ਕਿਸਾਨਾਂ ਨੂੰ ਆਪਦੇ ਹੱਕਾਂ ਦੀ ਖਾਤਰ ਲਾਮਬੰਦ ਕਰਨਾ, ਨੌਜਵਾਨਾਂ ਨੂੰ ਲਾਮਬੰਦ ਕਰਨਾ, ਇਹ ਕੋਈ ਕੋਈ ਕ੍ਰਿਮ ਕ੍ਰਾਈਮ ਨਹੀਂ, ਕੋਈ ਅਖਲਾਕੀ ਜੁਰਮ ਨਹੀਂ। ਇਸ ਕਰਕੇ ਉਹਦੇ ਤੇ ਇਹੋ ਜਿਹਾ ਟਾਰਚਰ ਕਰਨਾ, ਥਰਡ ਡਿਗਰੀ ਟੌਰਚਰ ਕਰਨਾ ਤੇ ਉਦੋਂ ਬਾਅਦ ਉਹਨੂੰ ਇੰਨੇ ਮਹੀਨੇ ਬੰਦ ਕਰਕੇ ਰੱਖਣਾ, ਇਸ ਦੀ ਅਸੀਂ ਜਿਹੜਾ ਸਾਡਾ ਰਿਹਾਈ ਦੀ ਖਾਤਰ ਅਸੀਂ ਦੋ ਦਿਨਾਂ ਦਾ ਅਨਾਉਂਸ ਕੀਤਾ ਹੋਇਆ ਵੀ ਸਤਾਰਾਂ ਤਰੀਕ ਨੂੰ ਅਸੀਂ ਪਹਿਲਾਂ ਦਾਣਾ ਮੰਡੀ 'ਚ ਇਕੱਠੇ ਹੋ ਕੇ ਉੱਥੇ ਪੀਸਫੁਲੀ ਮਾਰਚ ਕਰਦੇ ਹੋਏ ਐਸਪੀ ਦਫ਼ਤਰ ਤੱਕ ਜਾਵਾਂਗੇ ਤੇ ਰਾਤ ਵੀ ਰਹਾਂਗੇ, ਅਗਲਾ ਦਿਨ ਵੀ, ਅਗਲੇ ਦਿਨ ਸ਼ਾਮ ਨੂੰ ਆ ਜਿਹੜੀ ਉਹਦੀ ਸਮਾਪਤੀ ਕਰਾਂਗੇ।
ਰੂਪਰੇਖਾ ਇੱਥੋਂ ਸ਼ੰਭੂ ਤੋਂ ਸ਼ੁਰੂਆਤ ਹੋਣੀ ਜਾਂ ਵੱਖ-ਵੱਖ ਇਲਾਕਿਆਂ ਦੇ ਉੱਤੋਂ ਸਿੱਧਾ ਤੁਸੀਂ ਉੱਥੇ ਪਹੁੰਚੋਗੇ?
ਨਹੀਂ ਜੀ, ਕੋਈ ਸ਼ੰਭੂ ਇਕੱਠੇ ਨਹੀਂ ਹੋਣਾ, ਵੱਖ-ਵੱਖ ਇਲਾਕਿਆਂ ਤੋਂ ਜਿੱਧਰ ਦੀ ਵੀ ਕਿਸੇ ਨੂੰ ਸ਼ੂਟ ਕਰਦਾ। ਹਰਿਆਣੇ ਵਾਲੇ ਆ ਜਿਹੜੇ ਹੈਗੇ ਆ, ਆਪਣਾ ਕਰਨਾਲ ਹੈ, ਕੁਰੂਕਸ਼ੇਤਰ ਆ, ਉਹ ਤਾਂ ਇੱਧਰ ਨੂੰ ਸ਼ੰਭੂ ਆਉਣ ਦੀ ਲੋੜ ਹੀ ਨਹੀਂ। ਜਿੱਧਰ ਦੀ ਵੀ ਕਿਸੇ ਨੂੰ ਨੇੜੇ ਪੈਂਦਾ ਸ਼ਾਰਟ ਕਰਦਾ, ਇੱਕ ਵਾਰੀ ਸਿੱਧੇ Ambala ਸਿਟੀ ਦਾ ਜੋ ਦਾਣਾ ਮੰਡੀ ਹੈ ਉੱਥੇ ਇਕੱਠੇ ਹੋਣ ਦਾ ਹੈਗਾ ਗਿਆਰਾਂ ਵਜੇ। ਗਿਆਰਾਂ ਵਜੇ ਤੱਕ ਕੋਈ ਹਾਂ ਸਾਰੇ ਉੱਥੇ ਪਹੁੰਚ ਜਾਣਗੇ, ਉੱਥੋਂ ਗਾਹਾਂ ਮਾਰਚ ਕਰਕੇ ਅੱਗੇ ਵਧਾਂਗੇ। ਤੇ ਸਤਾਰਾਂ ਤੋਂ ਬਾਅਦ ਅਠਾਰਾਂ ਸ਼ਾਮ ਤੱਕ ਵੀ ਜੇ ਰਿਹਾਈ ਨਹੀਂ ਹੁੰਦੀ ਤਾਂ ਫਿਰ ਅਸੀਂ ਉਦੋਂ ਗਾਹਾਂ ਅਗਲਾ ਐਲਾਨ ਕਰਕੇ ਉਹਦੀ ਸਮਾਪਤੀ ਕਰਾਂਗੇ।
ਤੁਹਾਡਾ ਮੁੱਖ ਮਕਸਦ ਉਹਦੀ ਰਿਹਾਈ ਹੈ।
ਰਿਹਾਈ ਹੈ ਜੀ। ਕੱਲ੍ਹ ਵਾਲਾ ਜਿਹੜਾ ਅੰਬਾਲੇ ਵਾਲਾ ਹੈਗਾ, ਕੱਲ੍ਹ ਤੇ ਪਰਸੋਂ ਵਾਲਾ, ਉਹਦਾ ਮੁੱਖ ਮਕਸਦ ਨਵਦੀਪ ਜੇਲ੍ਹ ਜਲਬੇੜਾ ਦੀ ਰਿਹਾਈ ਹੈ, ਇੱਕੋ ਇੱਕ।
ਔਰ ਉਹਦੇ ਬਾਅਦ ਉਹਨਾਂ ਨੇ ਪਹਿਲਾਂ ਜਿਹੜੀਆਂ ਤਿਆਰੀਆਂ ਕੀਤੀਆਂ, ਇੱਕ ਸੌ ਚੁਤਾਲੀ ਲਾਤੀ, ਉਹਦਾ ਤਾਂ ਕੀ ਹੱਲ ਹੈ ਮੁੜ ਕੇ?
ਦੇਖੋ ਜੀ, ਇੱਕ ਸੌ ਚੁਤਾਲੀ ਜਾਂ ਵਗੈਰਾ ਲਾਉਣਾ ਇਹ ਤਾਂ ਆਮ ਹੀ ਹੈਗਾ, ਪਰ ਇਹ ਕੋਈ ਹਰ ਇੱਕ ਵਰਗ ਦਾ ਇੱਕ ਰਾਈਟ ਹੈ। ਜੇ ਉਹਦੇ ਤੇ ਕੋਈ ਧੱਕਾ ਹੋ ਰਿਹਾ, ਪੁਰਅਮਨ ਇਕੱਠੇ ਹੋ ਕੇ ਪ੍ਰੋਟੈਸਟ ਕਰਨਾ ਇਹ ਕੋਈ ਜੁਰਮ ਨਹੀਂ, ਅਸੀਂ ਕਿਹੜਾ ਕੋਈ ਹਥਿਆਰ ਲੈ ਕੇ ਜਾ ਰਹੇ ਹਾਂ। ਸੋ ਇਸ ਕਰਕੇ ਵੀ ਜੋ ਦਫਾ ਚੁਤਾਲੀ ਲਾਈ ਹੈ ਸਾਡੇ ਹਿਸਾਬ ਦੇ ਨਾਲ ਉਹ ਸਾਡਾ ਰਾਈਟ ਖੋਹ ਹੀ ਰਹੇ ਆ, ਪਰ ਅਸੀਂ ਐ ਨਹੀਂ ਵੀ ਆਪਦਾ ਜਿਹੜਾ ਜਮਹੂਰੀ ਹੱਕ ਹੈ ਉਹਨੂੰ ਅਸੀਂ ਜੇ ਦਫਾ ਚੁਤਾਲੀ ਲਾ ਕੇ ਖੋਹਣਾ ਚਾਹਣਗੇ ਅਸੀਂ ਇਹਨੂੰ ਬਰਦਾਸ਼ਤ ਨਹੀਂ ਕਰਾਂਗੇ, ਅਸੀਂ ਡਟਾਂਗੇ। ਠੀਕ ਹੈ, ਜੋ ਸਾਡੇ ਤੇ ਕਾਨੂੰਨੀ ਕਾਰਵਾਈ ਕਰਨੀ ਹੈ, ਕੇਸ ਬਣਾਉਣ, ਲਾਠੀ ਚਾਰਜ ਕਰਨ, ਇਹ ਗਾਹਾਂ ਉਹਨਾਂ ਦੀ ਮਰਜ਼ੀ।
ਜੇ ਉੱਥੋਂ ਨਹੀਂ ਛੱਡਦੇ, ਪੱਕੇ ਤੌਰ ਤੇ ਮੋਰਚੇ ਲਾਉਣੇ ਆ ਉੱਥੇ?
ਨਹੀਂ ਜੀ, ਦੋ ਦਿਨਾਂ ਦੀ ਖਾਤਰ, ਪੱਕੇ ਤੌਰ ਤੇ ਨਹੀਂ, ਦੋ ਦਿਨਾਂ ਦੀ ਖਾਤਰ ਹੈਗੀ ਆ, ਪਰ ਉਸ ਤੋਂ ਬਾਅਦ ਅਗਲਾ ਐਕਸ਼ਨ ਐਲਾਨ ਕੀਤਾ ਜਾਊਗਾ ਅਠਾਰਾਂ ਤਰੀਕ ਨੂੰ ਇਹਦੀ ਰਿਹਾਈ ਦੀ ਖਾਤਰ। ਅੱਗੇ ਕੀ ਕਰਨਾ ਉਹਦਾ ਐਲਾਨ ਹੋ ਜਾਊਗਾ, ਪਰ ਇੱਕ ਵਾਰੀ ਇਹ ਦੋ ਦਿਨਾਂ ਦੀ ਖਾਤਰ ਹੈ। ਜੇ ਉਸ ਤੋਂ ਪਹਿਲਾਂ ਉਹਦੀ ਰਿਹਾਈ ਹੋ ਜਾਂਦੀ ਹੈ, ਜਿਵੇਂ ਮਿਸਾਲ ਦੇ ਤੌਰ ਤੇ ਇਹ ਐਸਪੀ ਜੋ ਹੈਗਾ Ambala, ਉਹ ਪਿਛਲੇ ਦਿਨੀ ਸਾਡੇ ਆਗੂਆਂ ਨਾਲ ਗੱਲਬਾਤ ਵੀ ਹੋਈ ਸੀਗੀ, ਉਹ ਕਹਿੰਦਾ ਸੀਗਾ ਵੀ ਤੂੰ ਸੋਲਾਂ ਤਰੀਕ ਨੂੰ ਰਿਹਾਈ ਹੋ ਜਾਊਗੀ ਤੇ ਵੀ ਤੁਸੀਂ ਇਹਦਾ ਕੈਂਸਲ ਕਰ ਦਿਓ। ਉਹ ਕਹਿੰਦੇ ਸੀ ਵੀ ਅੱਜ ਉਹਦੀ ਮਤਲਬ ਬਾਰਾਂ ਵਜੇ ਸੁਣਵਾਈ ਹੈ ਹਾਈ ਕੋਰਟ ਦੇ ਵਿੱਚ, ਹੋ ਰਹੀ ਹੋਣੀ, ਪਤਾ ਲੱਗ ਜਾਣਾ ਘੰਟੇ ਤੱਕ ਵੀ ਜੇ ਉਹਦੀ ਰਿਹਾਈ ਵੀ ਹੋ ਜਾਂਦੀ ਆ। ਉਹ ਕਹਿੰਦੇ ਸੀਗੇ ਵੀ ਅਸੀਂ ਆਖਿਆ ਵੀ ਸਾਨੂੰ ਕੀ ਪਤਾ ਰਿਹਾਈ ਹੋਊ ਜਾਂ ਨਾ ਹੋਊਗੀ। ਉਹ ਕਹਿੰਦੇ ਵੀ ਅਸੀਂ ਤਾਂ ਕੋਈ ਵਿਰੋਧ ਕਰਨਾ ਨਹੀਂ, ਹਾਈ ਕੋਰਟ ਚੋਂ ਉਹਦੀ ਲੱਗੀ ਹੋਈ ਆ, ਉਹਦੀ ਰਿਹਾਈ ਹੋ ਜੂਗੀ ਤੇ ਤੁਸੀਂ ਕੈਂਸਲ ਕਰ ਦਿਓ। ਅਸੀਂ ਕੋਈ ਕੈਂਸਲ ਨਹੀਂ ਕੀਤਾ। ਹਾਂ, ਜੇ ਰਿਹਾਈ ਹੋ ਜੂਗੀ ਫਿਰ ਅਸੀਂ ਇਹ ਕੀਤਾ ਵੀ ਅਸੀਂ ਉਹ ਉਹ ਮੁਲਤਵੀ ਕਰ ਦਿਆਂਗੇ ਉਹਦੇ ਘਿਰਾਓ ਵਾਲਾ, ਪਰ ਫਿਰ ਵੀ ਅਸੀਂ ਜਿਹੜਾ ਸਤਾਰਾਂ ਤਰੀਕ ਨੂੰ ਉੱਥੇ ਇਕੱਠ ਰੱਖਿਆ, ਉਹਨੂੰ ਅਸੀਂ ਆਪਦਾ ਉਹਨੂੰ ਜੇਤੂ ਰੈਲੀ ਕਹਿ ਲਓ, ਉੱਥੇ ਅਸੀਂ ਉਹਨੂੰ ਸਨਮਾਨ ਦੇਵਾਂਗੇ। ਸਨਮਾਨ ਦੇ ਕੇ ਹਾਰ ਵਗੈਰਾ ਪਾ ਪਾ ਕੇ ਉੱਥੋਂ ਉਹਨੂੰ ਇਕੱਠ ਦੀ ਸ਼ਕਲ ਦੇ ਵਿੱਚ, ਜਲੂਸ ਦੀ ਸ਼ਕਲ ਦੇ ਵਿੱਚ ਸ਼ੰਭੂ ਲੈ ਕੇ ਆਵਾਂਗੇ ਅਸੀਂ। ਪਰ ਜੇ ਰਿਹਾਈ ਹੋ ਗਈ ਉਹ ਮੁਲਤਵੀ ਕਰ ਦਿਆਂਗੇ ਜਿਹੜਾ ਹੈਗਾ ਘਿਰਾਓ ਵਾਲਾ, ਪਰ ਜਿਹੜਾ ਇਕੱਠੇ ਹੋਣ ਵਾਲਾ ਨਹੀਂ ਮੁਲਤਵੀ ਕਰਾਂਗੇ।
ਠੀਕ ਹੈ, ਬਿਲਕੁਲ, ਧੰਨਵਾਦ। ਸਿੱਧੇ ਤੌਰ ਦੇ ਉੱਪਰ ਜੇਕਰ ਗੱਲ ਕਰੀ ਤਾਂ ਐਲਾਨ ਜਿਹੜਾ ਹੈਗਾ ਕੱਲ੍ਹ ਔਰ ਪਰਸੋਂ ਦਾ ਦੋ ਦਿਨ ਦਾ ਅੰਦੋਲਨ ਜਿਹੜਾ ਉਹ ਅੰਬਾਲੇ ਪਹੁੰਚੇਗਾ। ਅੰਬਾਲੇ ਨਵਦੀਪ ਸਿੰਘ ਜਲਵੇੜੇ ਦੀ ਰਿਹਾਈ ਨੂੰ ਲੈ ਕੇ ਮਾਰਚ ਕੀਤਾ ਜਾਣਾ। ਜੇਕਰ ਨਹੀਂ ਰਿਹਾਈ ਹੁੰਦੀ ਤਾਂ ਕੱਲ੍ਹ ਸਵੇਰੇ ਅਨਾਜ ਮੰਡੀ ਇਕੱਠੇ ਹੋ ਕੇ ਬਾਅਦ ਵਿੱਚ ਅਗਲੇਰੇ ਦਿਨ ਜਿਹੜਾ ਹੈਗਾ ਐਸਪੀ ਦਫ਼ਤਰ ਅੰਬਾਲੇ ਦਾ ਘਿਰਾਓ ਕੀਤਾ ਜਾਣਾ। ਤਮਾਮ ਕਿਸਾਨ ਜਿਹੜੇ ਉੱਥੇ ਪਹੁੰਚਣਗੇ। ਜੇਕਰ ਰਿਹਾਈ ਹੁੰਦੀ ਹੈ ਤਾਂ ਉੱਥੇ ਇੱਕ ਜੇਤੂ ਰੈਲੀ ਕੀਤੀ ਜਾਣੀ, ਉਸ ਤੋਂ ਬਾਅਦ ਵਾਪਸ ਸ਼ੰਭੂ ਲੈ ਕੇ ਆ ਜਾਣਾ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।